ਹੁਸ਼ਿਆਰਪੁਰ ਦੇ ਵਿੱਚ ਨਿਊ ਦੀਪ ਕਲੋਨੀ ਦੇ ਇੱਕ 5 ਸਾਲਾ ਬੱਚੇ ਦਾ ਪਹਿਲੇ ਕਿਡਨੈਪ ਹੋਇਆ ਤੇ ਫਿਰ ਕੀਤਾ ਗਿਆ ਕਤਲ। ਇਸ ਸੰਬੰਧਿਤ ਰੋਸ ਜਤਾਉਂਦੇ ਹੋਏ ਹੁਸ਼ਿਆਰਪੁਰ ਦੇ ਵਿੱਚ ਕੱਢੀ ਗਈ ਅੱਜ Candle March. ਇਸ Candle March ਦੀ ਅਗਵਾਈ ਸੰਪੂਰਨ ਜਥੇਬੰਦੀਆਂ ਵੱਲੋਂ ਕੀਤੀ ਗਈ।
ਬਹੁਤ ਮੰਦਭਾਗੀ ਜਿਹੜੀ ਘਟਨਾ ਅੱਜ ਤੋਂ 4-5 ਦਿਨ ਪਹਿਲਾਂ ਹੋਈ ਆ, ਅੱਜ ਉਸੇ ਸਬੰਧ ਵਿੱਚ ਉਸੇ ਬੱਚੇ ਦੀ ਆਤਮਾ ਦੀ ਸ਼ਾਂਤੀ ਲਈ ਜਿਹੜੀ ਸ਼ਾਂਤੀ ਲਈ Candle March ਕੀਤਾ ਜਾ ਰਿਹਾ। ਸਰਕਾਰ ਵੱਲੋਂ ਅੱਜ 4-5 ਦਿਨ ਬੀਤ ਜਾਣ ਦੇ ਬਾਵਜੂਦ ਵੀ ਕੋਈ ਬਿਆਨ ਨਹੀਂ ਜਾਰੀ ਕੀਤਾ ਗਿਆ। ਬੜੀ ਨਿੰਦਣਯੋਗ ਗੱਲ ਆ। ਔਰ ਅੱਜ ਤੁਸੀਂ ਦੇਖ ਰਹੇ ਹੋ ਸਮੂਹ ਜਥੇਬੰਦੀਆਂ ਹੁਸ਼ਿਆਰਪੁਰ ਦੀਆਂ ਸਾਰੀਆਂ SC, ST, OBC, minority category ਦੀ ਸਾਰੀਆਂ ਅੱਜ ਇਕੱਠੇ ਹੋ ਕੇ ਰਲ ਕੇ ਆਪਣੇ ਪੰਜਾਬ ਨੂੰ ਬਚਾਉਣ ਲਈ ਪ੍ਰਦਰਸ਼ਨ ਕਰ ਰਹੇ ਆ। ਔਰ ਸਾਡੀ ਸਰਕਾਰ ਅੱਗੇ ਇਹੀ ਅਪੀਲ ਆ ਵੀ ਜਿਹੜਾ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਇਹੋ ਜਿਹਾ ਪਾਸ ਕੀਤਾ ਜਾਵੇ ਜਿੱਥੇ ਇਹੋ ਜਿਹੀ ਘਟਨਾ ਵਾਪਰੇ ਤੇ ਜਿਹਨੀ ਕਾਨੂੰਨ ਜਿਹੜਾ ਸਖਤ ਤੋਂ ਸਖਤ ਬਣਾਇਆ ਜਾਵੇ। ਯਾਰ ਆ ਨਹੀਂ ਹੁੰਦੇ ਉਹਦੇ।
ਬੋਲਿਓ ਇੱਕ ਮਿੰਟ ਰੁਕੋ ਯਾਰ, ਬਾਈਟ
ਆ
ਇੱਕ ਮਿੰਟ ਰੁਕੋ ਯਾਰ, ਇੱਕ ਮਿੰਟ। ਬਾਗਾ ਜੀ, ਹੁਸ਼ਿਆਰਪੁਰ ਦੇ ਵਿੱਚ ਬਹੁਤ ਦਰਦਨਾਕ ਹਾਦਸਾ ਜਿਹੜਾ ਵਾਪਰਿਆ ਸੀਗਾ ਜੀ, ਉਹਨੂੰ ਪੂਰੀ ਤਰੀਕੇ ਨਾਲ ਜ਼ਿੰਦਗੀ ਦਿਖਾਈ ਗਈ।
ਗੱਲ ਹੋ ਜਾਂਦੀ ਉਹ ਫੇਰ ਕਰ ਲਿਆ ਕਰੋ, ਕੋਈ ਗੱਲ ਨਹੀਂ।
Candle March ਆਪਾਂ ਹੁਣ ਕੱਢ ਰਹੇ ਹਾਂ।
ਕੋਈ ਗੱਲ ਨਹੀਂ।
ਜਦੋਂ ਵੀ ਕੋਈ ਇੱਦਾਂ ਦੀ ਵਾਰਦਾਤ ਹੁੰਦੀ, ਅਸੀਂ ਸਿਰਫ Candle March ਤੱਕ ਰਹਿ ਗਏ ਹਾਂ ਜੀ। ਕਾਨੂੰਨ ਸਖਤ ਬਣਨੀ ਚਾਹੀਦੀ ਹੈ ਜੀ। ਸਭ ਤੋਂ ਪਹਿਲਾਂ
ਜੋ ਸਾਡੇ ਹੁਸ਼ਿਆਰਪੁਰ ਵਿੱਚ 4-5 ਦਿਨ ਪਹਿਲਾਂ ਘਟਨਾ ਵਾਪਰੀ ਹੈ, ਹਰਵੀਰ ਨਾਮ ਦੇ ਇੱਕ ਬੱਚੇ ਨੂੰ, ਜਿਹਦੀ ਉਮਰ 4-5 ਸਾਲ ਸੀ, ਜਿਹਨੂੰ ਦੋ ਪ੍ਰਵਾਸੀਆਂ ਨੇ ਅਗਵਾ ਕੀਤਾ, ਫਿਰ ਉਹਦੇ ਨਾਲ ਰੇਪ ਕੀਤਾ। ਉਸ ਤੋਂ ਬਾਅਦ ਉਹਦੇ ਪ੍ਰਾਈਵੇਟ ਪਾਰਟ 'ਚ ਉਹਨਾਂ ਨੇ ਜਿਹੜੀ ਰਾਡ ਪਾ ਕੇ ਉਹਨੂੰ ਇੱਕ ਦਰਦਨਾਕ ਮੌਤ ਦਿੱਤੀ, ਜਿਹੜੀ ਸੋਚ ਕੇ ਵੀ ਜਿਹੜੀ ਰੂਹ ਆ ਉਹ ਕੰਬ ਜਾਂਦੀ ਆ। ਮਤਲਬ ਕਿ ਤੁਸੀਂ ਦੇਖੋ, ਜੇ ਸਾਡੇ ਬੱਚੇ ਦੇ ਕੋਈ ਝਰੀਟ ਵੀ ਲੱਗ ਜਾਵੇ ਤਾਂ ਕੀ ਹੁੰਦਾ, ਉਹਦੇ ਮਾਂ-ਬਾਪ ਤੇ ਕੀ ਬੀਤਿਆ ਹੋਊਗਾ। ਉਸ ਬੱਚੇ ਦੀ ਜਿਹੜੀ ਤਸਵੀਰ ਆ ਉਹ ਦੇਖੀ ਨਹੀਂ ਜਾ ਰਹੀ। ਔਰ ਦੇਖੋ, ਸਾਡੇ ਪੰਜਾਬ ਜੇਕਰ ਗੈਂਗਵਾਰ ਵੀ ਹੁੰਦੀ ਹੈ ਨਾ, ਤਾਂ ਇਦਾਂ ਦਰਿੰਦਗੀ ਨਹੀਂ ਕਰਦੇ, ਕਿਸੇ ਦੇ ਬੱਚੇ ਤੱਕ ਤੇ ਗੋਲੀ ਨਹੀਂ ਮਾਰਦੇ। ਔਰ ਇਹਨਾਂ ਨੂੰ ਦਰਿੰਦਗੀ ਕਰਦੇ ਸਮੇਂ ਕੋਈ ਖੌਫ ਨਹੀਂ ਆਇਆ, ਕੋਈ ਰਹਿਮ ਨਹੀਂ ਆਇਆ, ਕੋਈ ਦਰਦ ਨਹੀਂ ਆਇਆ। ਔਰ ਇਹ ਜਿੰਨੇ ਵੀ ਪ੍ਰਵਾਸੀ ਇੱਥੇ ਆਉਂਦੇ ਆ, ਨਾ ਤਾਂ ਇਹਨਾਂ ਦੀ ਕਿਸੇ ਦੀ ਪੀਸੀਸੀ ਹੁੰਦੀ ਆ, ਨਾ ਇਹਨਾਂ ਦੇ ਕਿਸੇ ਦਾ ਕੋਈ ਕਰੈਕਟਰ ਸਰਟੀਫਿਕੇਟ ਲਿਆ ਜਾਂਦਾ। ਇਹ ਇੱਕ ਬੰਦਾ ਪਿੰਡ ਜਾਂਦਾ ਆ, ਆਪਣੇ ਨਾਲ 25-20 ਬੰਦੇ ਟ੍ਰੇਨ 'ਚ ਲੱਦ ਕੇ ਇੱਥੇ ਲੈ ਕੇ ਆਉਂਦਾ ਆ। ਔਰ ਸਾਡੇ ਹੀ ਪੰਜਾਬੀ ਜਿਹੜੇ ਥੋੜੇ ਰੁਤਬਾ ਰੱਖਦੇ ਆ, ਉਹ ਇਹਨਾਂ ਦੇ ਆਧਾਰ ਕਾਰਡ ਬਣਾਉਂਦੇ ਆ, ਉਹ ਇਹਨਾਂ ਦੇ ਵੋਟਰ ਕਾਰਡ ਬਣਾਉਂਦੇ ਆ, ਉਹ ਇਹਨਾਂ ਦੇ ਰਾਸ਼ਨ ਕਾਰਡ ਬਣਾਉਂਦੇ ਆ। ਔਰ ਉਸ ਤੋਂ ਬਾਅਦ ਹੁੰਦਾ ਕੀ, ਦੇਖੋ ਇਸ ਟਾਈਮ ਜਿਹੜੀ ਪੌੜੀ ਹੀਰਾ ਵਿੱਚ ਮੰਡੀ ਆ, ਉਹ 'ਚ 500 ਰੇਹੜੀ ਜੇ ਲੱਗੀ ਹੋਈ ਆ ਤਾਂ ਸਿਰਫ ਪ੍ਰਵਾਸੀਆਂ ਦੀ ਆ, ਉਹ 'ਚ ਇੱਕ ਵੀ ਪੰਜਾਬੀ ਨਹੀਂਗਾ। ਜੇਕਰ ਇੱਕ ਵੀ ਪੰਜਾਬੀ ਉੱਥੇ ਆਪਣੀ ਰੇਹੜੀ ਲਾਵੇ ਤਾਂ ਗੁੰਡਾਗਰਦੀ ਕਰਕੇ ਸਾਡੇ ਪੰਜਾਬੀ ਨੂੰ ਉੱਥੋਂ ਭਜਾ ਦਿੰਦੇ ਆ, ਉਹਨੂੰ ਰੇਹੜੀ ਨਹੀਂ ਲਾਉਣ ਦਿੰਦੇ। ਇੰਨੀ ਇਹਨਾਂ ਦੀ ਗੁੰਡਾਗਰਦੀ ਆ।
ਲੀਡਰ ਦਾ ਕਿਸੇ ਦਾ ਬਿਆਨ ਨਹੀਂ ਆਇਆ ਬੇਸ਼ਰਮਾਂ ਦਾ ਅਜੇ ਤੱਕ ਜੀ।
ਦੇਖੋ, ਲੀਡਰ ਦਾ ਬਿਆਨ ਕਿਉਂ ਆਉਣਾ ਵਾ? ਜਿਹੜੇ ਲੀਡਰ ਆ ਇਹਨਾਂ ਨੇ ਵੋਟਾਂ ਲੈਣੀਆਂ, ਇਹਨਾਂ ਦੇ ਆਪਣੇ ਬੱਚਿਆਂ ਨੂੰ ਇਹਨਾਂ ਨੇ ਸਿਕਿਉਰਿਟੀਆਂ ਦਿੱਤੀਆਂ ਹੋਈਆਂ, ਆਪਣੇ ਬੱਚਿਆਂ ਨੂੰ ਬੱਤੀ ਵਾਲੀਆਂ ਗੱਡੀਆਂ ਦਿੱਤੀਆਂ ਹੋਈਆਂ। ਜਿਹੜੇ ਇਹਨਾਂ ਦੇ ਆਪਣੇ ਬੱਚੇ ਆ ਉਹ ਬਾਹਰ ਵਿਦੇਸ਼ਾਂ 'ਚ ਗਏ ਹੋਏ ਆ। ਇਹਨਾਂ ਨੂੰ ਲੋੜ ਕੀ ਆ? ਬੱਚੇ ਤਾਂ ਸਾਡੇ ਆ ਜਿਹੜੇ ਮਰ ਰਹੇ। ਹੁਣ ਇਸ ਟਾਈਮ ਮਾਹੌਲ ਇਹ ਬਣ ਗਿਆ, ਤੁਸੀਂ ਆਪਦੇ ਬੱਚੇ ਨੂੰ ਇਕੱਲੇ ਨੂੰ ਆਪਣੀ ਗਲੀ ਦੇ ਵਿੱਚ ਨਹੀਂ ਖੇਡਣ ਦੇ ਸਕਦੇ। ਜੇ ਤੁਹਾਡਾ ਬੱਚਾ ਗਲੀ 'ਚ ਖੇਡੂਗਾ, ਉੱਥੋਂ ਚੱਕ ਕੇ ਲੈ ਜਾਂਦੇ ਆ।
ਪਹਿਲਾਂ ਕੁੜੀਆਂ ਧੀਆਂ ਦੀ ਰਾਖੀ ਕਰਨੀ ਪੈਂਦੀ ਸੀ, ਹੁਣ ਤਾਂ ਸਾਨੂੰ ਆਪਣੇ ਮੁੰਡਿਆਂ ਦੀ ਵੀ ਰਾਖੀ ਕਰਨੀ ਪੈ ਰਹੀ ਹੈ।
ਮੁੰਡਿਆਂ ਦੀ ਰਾਖੀ ਵੀ ਸਾਨੂੰ ਕਰਨੀ ਪੈ ਰਹੀ ਆ। ਕਿੱਦਾਂ ਮਤਲਬ ਮਾਂ-ਬਾਪ ਨੇ ਆਪਣਾ ਬੱਚਾ ਪਾਲਿਆ ਹੋਊਗਾ ਤੇ ਕਿੱਦਾਂ ਬੱਚਾ ਪਾਲਿਆ ਹੋਊਗਾ ਤੇ ਅੱਜ ਉਹ ਬੱਚੇ ਦੇ ਕੀ ਹਾਲਾਤ ਹੋਏ ਔਰ ਮਾਂ-ਬਾਪ ਤੇ ਕੀ ਬੀਤ ਰਹੀ ਹੋਊਗੀ। ਸਾਨੂੰ ਪੰਜਾਬੀਆਂ ਨੂੰ ਇਕੱਠੇ ਹੋਣਾ ਪੈਣਾ ਆ। ਜੇਕਰ ਅਸੀਂ ਪੰਜਾਬੀ ਇਕੱਠੇ ਨਹੀਂ ਹੋਵਾਂਗੇ, ਸਾਡੇ ਹਾਲਾਤ ਮਾੜੇ ਆ। ਤੁਸੀਂ ਇਹ ਨਾ ਸੋਚੋ ਕਿ ਪੰਜਾਬ 'ਚ ਸਿੱਖਾਂ ਕਰਕੇ ਅਸੀਂ ਭਈਆਂ ਦਾ ਵਿਰੋਧ ਕਰਦੇ, ਏਦਾਂ ਨਹੀਂਗਾ। ਮਹਾਰਾਸ਼ਟਰ ਦੇ ਵਿੱਚ ਦੇਖੋ, ਮਹਾਰਾਸ਼ਟਰ ਦੇ ਵਿੱਚ ਬਿਹਾਰੀਆਂ ਨੂੰ, ਭਈਆਂ ਨੂੰ ਭਜਾਇਆ ਜਾ ਰਿਹਾ, ਯੂਪੀ ਵਾਲਿਆਂ ਨੂੰ, ਭਈਆਂ ਨੂੰ ਭਜਾਇਆ ਜਾ ਰਿਹਾ ਮਹਾਰਾਸ਼ਟਰ ਵਿੱਚੋਂ।
ਕਿੱਦਾਂ ਦੌੜਾਏ ਭਜਾਏ ਉੱਥੋਂ, ਬਿਲਕੁਲ।
ਉਹ ਜਿਹੜੇ ਮਹਾਰਾਸ਼ਟਰ ਦੇ ਲੋਕ ਆ, ਉਹ ਆਪਣੀ ਮਰਾਠੀ ਭਾਸ਼ਾ ਦੇ ਲਈ, ਉਹ ਆਪਣੇ ਮਹਾਰਾਸ਼ਟਰ ਦੇ ਕਲਚਰ ਦੇ ਲਈ ਲੜ ਰਹੇ ਆ, ਇਕੱਠੇ ਆ। ਔਰ ਮੈਂ ਪੂਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਆ ਕਿ ਆਪਣੀ ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ ਇਕੱਠੇ ਹੋ ਕੇ ਆਪਾਂ ਪੰਜਾਬ ਦੇ ਲਈ ਲੜੀਏ, ਆਪਾਂ ਆਪਣੀ ਪੰਜਾਬੀ ਨੂੰ ਬਚਾਈਏ, ਆਪਾਂ ਆਪਣੇ ਕਲਚਰ ਨੂੰ ਬਚਾਈਏ।
ਇੱਕ ਅਹਿਮ ਮੈਸੇਜ ਹੈ ਜਿਹੜਾ ਜ਼ਰੂਰ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਜ਼ਰੂਰੀ ਹੈ ਜੀ। ਇੱਕ ਅਪੀਲ ਆਪਾਂ ਉਹਨਾਂ ਲੋਕਾਂ ਨੂੰ ਵੀ ਕਰ ਦਈਏ ਜਿਹੜੇ ਉਸ ਬੱਚੇ ਦੀਆਂ ਉਹ ਤਸਵੀਰਾਂ ਸਾਂਝੀਆਂ ਕਰ ਰਹੇ ਆ। ਤਸਵੀਰਾਂ ਸਾਡੇ ਕੋਲ ਵੀ ਆ, ਸਾਂਝੀਆਂ ਨਹੀਂ ਕਰਨੀਆਂ ਚਾਹੀਦੀਆਂ ਕਿਸੇ ਨੂੰ ਵੀ।
ਅਸੀਂ ਵੀ ਨਹੀਂ, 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 ਨੋ ਨੋ।
ਜਿਹਨਾਂ ਨੇ ਕੀਤੀਆਂ ਸਾਂਝੀਆਂ, ਉਹਨਾਂ ਨੂੰ ਬੇਨਤੀ ਕਰਦੇ ਹੋ, ਅਪੀਲ ਕਰਦੇ ਹੋ, ਕੱਟ ਦੇਣ। ਮਾਪਿਆਂ ਤੱਕ ਪਹੁੰਚੂਗਾ ਇਹਦਾ ਦੁੱਖ ਬਹੁਤ ਪਹੁੰਚੂਗਾ। ਸਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਉਹ ਫੋਟੋ ਦੇਖ ਕੇ, ਤਾਂ ਮਾਪਿਆਂ ਦੀ ਕੀ ਬੀਤੂਗੀ ਜੀ।
ਮੈਂ ਆਪਣੇ ਸਾਰੇ ਪੰਜਾਬੀਆਂ ਨੂੰ ਔਰ ਸਾਰਿਆਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ। ਵੈਸੇ ਉਹ ਜਿਹੜੀਆਂ ਫੋਟੋਆਂ ਆ ਜਿਹੜੀਆਂ ਦੇਖੀਆਂ ਨਹੀਂ ਜਾ ਰਹੀਆਂ, ਮੈਨੂੰ ਵੀ ਆਈਆਂ ਸੀਗੀਆਂ, ਮੈਂ ਹੁਣ ਕਿਸੇ ਨੂੰ ਦਿਖਾਈਆਂ, ਮੈਂ ਕਿਸੇ ਤੋਂ ਡਾਊਨਲੋਡ ਕਰਕੇ ਦਿਖਾਈਆਂ ਜੋਗੀ ਨੂੰ, ਫਲੈਕਸ ਵਾਲੇ ਨੂੰ। ਮੈਂ ਕਹਿਣਾ ਚਾਹੁੰਦਾ ਵਾਂ ਕਿ ਕੋਈ ਵੀ ਇਦਾਂ ਦੀ ਫੋਟੋਆਂ ਨਾ ਪਾਉਣ। ਜੇ ਅਸੀਂ ਨਹੀਂ ਦੇਖ ਸਕਦੇ ਤਾਂ ਉਹਦੇ ਮਾਪੇ ਕਿੱਦਾਂ ਦੇਖਣਗੇ? ਉਹ ਜਿਹੜੀਆਂ ਸਾਰੀਆਂ ਫੋਟੋਆਂ ਉਹਨੂੰ ਕੱਟ ਦਿਓ ਅਤੇ ਸਾਰੇ ਪੰਜਾਬੀ ਨੂੰ ਇੱਕ ਅਪੀਲ ਆ, ਜੇਕਰ ਪੂਰੀ ਹੀਰਾਂ ਵਿੱਚ 500 ਰੇੜੀ ਭਈਆਂ ਦੀ ਲੱਗੀ ਨਾ, ਉਹ ਤੇ 250 ਰੇੜੀ ਅਸੀਂ ਪੰਜਾਬੀ ਦੀ ਲਵਾ ਕੇ ਰਵਾਂਗੇ।
ਬੇਨਤੀ ਕਰਦੇ ਹੋ ਹੱਥ ਜੋੜ ਕੇ ਸਾਰਿਆਂ ਨੂੰ। ਅਸੀਂ
ਔਰ ਜਿਹੜਾ ਭਈਏ ਨੇ ਰੋਕਣਾ, ਰੋਕ ਕੇ ਦਿਖਾ ਲਵੇ ਉਹ।
500 ਹੀ ਲਵਾਉਣੀ ਆ ਜੀ, 250 ਨਹੀਂ ਲਵਾਉਣੀ ਆਪਾਂ।
ਅੱਜ ਨਹੀਂ, ਤੁਸੀਂ ਅੱਜ ਵੀ ਕਹਿੰਦੇ ਆ ਨਾ, ਅੱਜ ਵੀ ਅਸੀਂ ਸਾਰੀਆਂ ਰੇਹੜੀਆਂ ਹਟਾ ਸਕਦੇ ਆ। ਹੁਣੇ ਕਿਸੇ ਟਾਈਮ ਹਟਾ ਕੇ ਸਾਰੀਆਂ ਰੇਹੜੀਆਂ ਬਾਹਰ ਕਰ ਸਕਦੇ ਆ, ਲੇਕਿਨ ਪੰਜਾਬੀ ਉੱਥੇ ਲਾਉਣ ਤਾਂ ਸਹੀ।
ਬਿਲਕੁਲ।
ਜਿੱਦਾਂ ਨੇਪਾਲ ਦੇ ਵਿੱਚ ਯੂਥ ਉੱਠ ਕੇ ਅੱਗੇ ਆਇਆ, ਨੇਪਾਲ ਨੇ ਇਹਨਾਂ ਨੂੰ ਆਪਣੇ ਜਿਹੜੇ ਭ੍ਰਿਸ਼ਟ ਮੰਤਰੀ ਨੂੰ ਨੱਥ ਪਾਈ ਆ, ਸਾਡੇ ਯੂਥ ਨੂੰ ਅੱਗੇ ਆਉਣਾ ਪੈਣਾ ਵਾ।
ਮੇਰੇ ਵੱਲੋਂ ਤਾਂ ਇਹੋ ਹੀ ਬੇਨਤੀ ਆ ਸਾਰੇ ਪੰਜਾਬੀਆਂ ਨੂੰ ਵੀ ਤੁਸੀਂ ਕੰਮ ਕਰੋ ਤਗੜੇ ਹੋ ਕੇ।
ਇੱਕ ਮਿੰਟ ਬਾਬਾ ਜੀ, ਇੱਕ ਮਿੰਟ ਬਾਬਾ ਜੀ ਦੀ ਗੱਲ ਬਹੁਤ ਵਧੀਆ ਕੀਤੀ ਹੈ, ਪੰਜਾਬੀਆਂ ਨੂੰ ਅੱਗੇ ਆਉਣਾ ਪੈਣਾ। ਜਿਹੜੇ ਪੰਜਾਬੀ ਸਾਡੇ ਵਰਗੇ ਇਹ ਹੱਡ ਹਰਾਮ ਹੋ ਗਏ ਉਹ ਭਈਆਂ ਦੇ ਸਿਰ ਤੇ, ਜਿਹੜੇ ਹੁਣ ਆਪਾਂ ਹਰ ਕਾਰੋਬਾਰ ਡਿਪੈਂਡ ਹੋ ਗਏ ਆ ਜੀ।
ਹਾਂਜੀ, ਉਹ ਯਾਰ ਇੱਕ ਰੇਹੜੀ ਦੇ ਉੱਤੋਂ 60-60 ਹਜ਼ਾਰ ਰੁਪਈਆ ਕਮਾ ਰਹੇ ਆ ਭਈਏ, 15-15 ਹਜ਼ਾਰ ਰੁਪਈਆ ਆਪਣੇ ਬੰਦੇ ਜਿਹੜੇ ਉਹਨਾਂ ਦੇ ਰੱਖੇ ਹੋਏ ਆ। ਜੇ 10 ਰੇਹੜੀਆਂ ਲਾਈਆਂ ਜਾਂ 5 ਰੇਹੜੀਆਂ ਲਾਈਆਂ, 15,000 ਰੁਪਈਆ ਇੱਕ ਬੰਦੇ ਨੂੰ ਤਨਖਾਹ ਦਿੰਦਾ। ਜੇ 60-70 ਹਜ਼ਾਰ ਰੁਪਈਆ ਫਰੂਟ ਵਾਲੇ ਨੂੰ ਬਚਦਾ, ਉਹਦੇ ਵਿੱਚੋਂ ਦਿੰਦਾ ਨਾ। ਤੇ ਸਾਡੇ ਬੰਦੇ ਬਾਹਰ ਨੂੰ ਭੱਜੀ ਜਾਂਦੇ 10,000 15,000 ਰੁਪਈਆ ਤਨਖਾਹ ਦੇ। ਮੈਨੂੰ ਦਿਓ 10 ਬੰਦੇ, ਮੈਂ ਉਹਨਾਂ ਨੂੰ ਕਹਿੰਦਾ ਵੀ ਇੱਥੇ ਕੰਮ ਕਰੋ 15,000 ਰੁਪਈਆ।
ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ,
ਹੌਲੀ ਬਾਬਾ ਜੀ, ਹੌਲੀ ਅਜੀ, ਹੌਲੀ ਹੌਲੀ ਆਓ, ਧੱਕਾ ਨਾ ਕਰੋ ਯਾਰ, ਤੋੜਿਓ ਤੋੜਿਓ।
ਭਈਏ ਭਜਾਓ, ਭਈਏ ਭਜਾਓ,
ਹੌਲੀ ਰੱਖੋ, ਹੌਲੀ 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 ਹੌਲੀ।
ਇੱਕ ਸ਼ਾਰਟ ਕਰਨਾ ਪੈਣਾ, ਵੀਡੀਓ ਚਲਾਉਣ ਵਾਸਤੇ ਸ਼ਾਰਟ ਕਰਨਾ ਪੈਣਾ। ਸਬਜ਼ੀ ਮੰਡੀ ਇੱਕ ਕਰ ਲਈਏ ਉੱਥੇ।
ਪੰਜਾਬ ਪੰਜਾਬੀਅਤ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਪੰਜਾਬੀਅਤ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਡਾ ਪੰਜਾਬ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਡਾ ਪੰਜਾਬ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਇੱਕ ਸ਼ਾਰਟ।